ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਜਰੂਰ ਆਓ, ਇੱਕ ਵਾਰੀ ਸੇਵਾ ਦਾ ਮੌਕਾ ਜਰੂਰ ਦਿਓ।
ਠੀਕ ਆ ਬਾਈ। ਤੁਹਾਡੇ ਪਿੰਡ ਵਾਸਤੇ ਘੁਰਕਣੀ ਆਪਣੇ ਕੋਲ ਕਿੰਨੇ ਸੈੱਟ ਲਾ ਕੇ ਗਏ ਨੇ, ਹਨਾ?
ਤਕਰੀਬਨ 20-25 ਸੈੱਟ ਲੱਗ ਗਏ ਹੋਣੇ ਸਾਡੇ।
ਤੇ 855 ਆਪਣੇ ਕੋਲ ਟਰੈਕਟਰ ਆਇਆ ਅੱਜ ਬਾਈ ਜੀ, ਫਾਈਬਰ ਛਤਰੀ ਲੱਗਣ ਵਾਸਤੇ ਤੇ 12 ਇੰਚ ਸੈੱਟ ਲੱਗਣ ਵਾਸਤੇ। ਕਰੋ ਫਿਟਿੰਗ ਚੈੱਕ ਕਰੋ। ਤੇ ਆਪਾਂ ਲਾ ਕੇ ਦਿੱਤਾ 12 ਇੰਚੀ ਸੈੱਟ 5-2 ਵਾਲਾ, ਚੈੱਕ ਕਰੋ। ਤੇ ਆਪਾਂ A to Z sorry fitting ਕਰਕੇ ਦਿੱਤੀ ਆ। ਚਾਰ ਵਾਲਾ ਲਾਇਆ ਹੋਇਆ ਮੋਨੋ ਤੇ ਦੋ ਸਬਵੂਫਰ ਇਹਦੇ ਵਿੱਚ 12 ਇੰਚੀ, ਪੰਜ ਸਪੀਕਰ ਨੇ 6 ਇੰਚੀ। ਤੇ ਬੈਕ ਸਾਈਡ ਲਾ ਕੇ ਦਿੱਤੀ ਆ ਆਪਾਂ ਫੋਟੋ, ਕਰੋ ਚੈੱਕ ਕਰੋ। ਬਾਕੀ ਇਹਦੇ ਵਿੱਚ ਬਾਈ ਪਰਸਨਲ ਫੋਟੋ ਲਾਉਣੀ ਆ, ਉਹ ਵੀ ਲੱਗ ਜੂਗੀ। ਤੇ ਇਧਰਲੇ ਸਾਈਡ ਤੇ ਆਪਣਾ ਐਡਰੈਸ ਲਿਖਿਆ ਹੋਇਆ ਹੈਗਾ। ਤੇ ਇੱਕ ਲਾ ਕੇ ਦਿੱਤੀ ਆਪਾਂ ਇੰਡੀਕੇਟਰ ਵਾਲੀ ਫਾਈਬਰ ਛਤਰੀ, ਚਾਰ LED ਲਾਈਟਾਂ, ਸੀਸੇ, ਫੈਨ ਤੇ A to Z ਆਪਾਂ ਸਾਰੀ ਯੂ ਤੋਂ ਲੈ ਕੇ ਸਾਰੀ ਕਰਕੇ ਦਿੱਤੀ ਆ ਫਿਟਿੰਗ। ਤੇ ਕਰਦੇ ਆ ਬਾਈ ਨਾਲ ਗੱਲਬਾਤ, ਹਨਾ, ਕਿਹੜੇ ਪਿੰਡੋਂ ਆਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਇੰਦਰਜੀਤ ਸਿੰਘ ਆ ਬਾਈ, ਘੁਰਕਣੀ।
ਘੁਰਕਣੀ।
ਹਾਂਜੀ।
ਠੀਕ ਆ ਬਾਈ। ਤੇ ਪਿੰਡ, ਟਰੈਕਟਰ ਕਿੱਥੋਂ ਆਏ?
ਫੱਤੇ ਤੋਂ ਬਾਈ।
ਫੱਤੇ ਤੋਂ, ਠੀਕ ਹੈ। ਤੁਹਾਡੇ ਰਿਸ਼ਤੇਦਾਰ ਆ, ਹੈਂ?
ਰਿਸ਼ਤੇਦਾਰ।
ਉਹ ਮੁੰਡਾ ਬੈਠਾ ਹੈਗਾ।
ਹਾਂ।
ਤੇ ਤੜਕੇ ਮੁੰਡੇ ਨੇ ਸਾਡੇ ਆਉਣ ਤੋਂ ਪਹਿਲਾਂ ਟਰੈਕਟਰ ਬਾਹਰ ਚ ਖੜਿਆ ਸੀਗਾ।
ਹਾਂ ਹਾਂ।
ਤੇ ਬਹੁਤ ਚਾਅ ਹੈ ਨਾ ਮੁੰਡੇ ਨੂੰ?
ਬਹੁਤ ਚਾਅ ਬਾਈ।
ਠੀਕ ਆ ਬਾਈ, ਉਮਰ ਦੇ ਹਿਸਾਬ ਨਾਲ ਹੁੰਦਾ ਹੀ ਆ ਬਾਈ, ਹਨਾ?
ਹੁੰਦੇ ਆ, ਹੁੰਦੇ ਆ ਬਾਈ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ, ਬਹੁਤ ਵਧੀਆ ਫਿਟਿੰਗ ਆ।
ਅੱਛਾ ਬਾਈ।
ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਤੁਹਾਡਾ ਧੰਨਵਾਦ ਬਾਈ। ਤੇ ਬਾਜ ਤੁਸੀਂ ਚਲਾ ਕੇ ਦੇਖਿਆ ਸੈੱਟ, ਹਨਾ? ਤੇ ਲੈ ਗਏ ਸੀ, ਬਾਹਰ ਵੀ ਲੈ ਗਏ ਸੀ?
ਹਾਂ ਹਾਂ ਬਾਈ।
ਤੇ ਕਿਵੇਂ ਲੱਗਿਆ ਬਾਜ ਤੇ ਬੇਸ ਕਿਵੇਂ ਲੱਗੀ?
ਬਹੁਤ ਵਧੀਆ ਲੱਗਿਆ ਬਾਈ।
ਵਧੀਆ ਲੱਗਿਆ?
ਹਾਂ, ਹੋਰ।
ਤੇ ਬਾਜ ਕੋਈ ਫਟਦੀ ਤਾਂ ਨਹੀਂ?
ਨਾ ਨਾ, ਕੋਈ ਫਟਦੀ ਨਹੀਂ।
ਠੀਕ ਆ ਬਾਈ ਜੀ।
ਹਾਂ। ਹੋਰ ਟਰੈਕਟਰ ਵੀ ਸਾਡੇ ਪਿੰਡ ਬਹੁਤ ਡੈਕ ਲੱਗੇ ਆ ਬਾਈ ਦੇ।
ਠੀਕ ਹੈ।
ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਜਰੂਰ ਆਓ, ਇੱਕ ਵਾਰੀ ਸੇਵਾ ਦਾ ਮੌਕਾ ਜਰੂਰ ਦਿਓ।
ਠੀਕ ਆ ਬਾਈ। ਤੁਹਾਡੇ ਪਿੰਡ ਵਾਸਤੇ ਘੁਰਕਣੀ ਆਪਣੇ ਕੋਲ ਕਿੰਨੇ ਸੈੱਟ ਲਾ ਕੇ ਗਏ ਨੇ, ਹਨਾ?
ਤਕਰੀਬਨ 20-25 ਸੈੱਟ ਲੱਗ ਗਏ ਹੋਣੇ ਸਾਡੇ ਪਿੰਡ।
ਹਾਂ, ਲੱਗ ਗਏ।
ਲੱਗ ਗਏ।
ਤੇ ਸਾਰੇ ਵਧੀਆ ਚੱਲਦੇ ਆ?
ਸਾਰੇ ਵਧੀਆ ਚੱਲਦੇ ਆ।
ਠੀਕ ਆ ਬਾਈ।
ਉਹਨਾਂ ਨੇ ਕਿਹਾ ਸੀ ਵੀ ਜਾਣਾ ਤਾਂ ਬਾਈ ਸਿਰੇ ਕੋਲ ਹੀ ਜਾਣਾ।
ਠੀਕ ਆ ਬਾਈ, ਧੰਨਵਾਦ।
ਤਾਂਹੀਓ ਆਏ ਆ।
ਠੀਕ ਆ ਬਾਈ। ਤੇ ਬਾਈ ਆਪਣੇ ਕੋਲੋਂ ਸੈੱਟ ਲਾ ਕੇ ਜਾ ਰਿਹਾ ਹੈਗਾ ਪਿੰਡ ਫੱਤਾ ਮਾਲੋਕਾ। ਫੱਤਾ ਮਾਲੋਕਾ ਦਾ ਟਰੈਕਟਰ ਹੈਗਾ, ਫਾਈਬਰ ਛਤਰੀ ਤੇ 12 ਇੰਚੀ ਸੈੱਟ ਲਾ ਕੇ ਜਾ ਰਿਹਾ ਹੈਗਾ। ਤੇ ਜੇ ਤੁਸੀਂ ਵੀ ਸੈੱਟ ਲਵਾਉਣਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ 855 ਆਪਣੇ ਕੋਲ ਟਰੈਕਟਰ ਆਇਆ ਅੱਜ ਬਾਈ ਜੀ, ਫਾਈਬਰ ਛਤਰੀ ਲੱਗਣ ਵਾਸਤੇ ਤੇ 12 ਇੰਚੀ ਸੈੱਟ ਲੱਗਣ ਵਾਸਤੇ। ਕਰੋ ਫਿਟਿੰਗ ਚੈੱਕ ਕਰੋ। ਤੇ ਆਪਾਂ ਲਾ ਕੇ ਦਿੱਤਾ 12 ਇੰਚੀ ਸੈੱਟ 5-2 ਵਾਲਾ, ਚੈੱਕ ਕਰੋ। ਤੇ ਆਪਾਂ A to Z sorry fitting ਕਰਕੇ ਦਿੱਤੀ ਆ। ਚਾਰ ਵਾਲਾ ਲਾਇਆ ਹੋਇਆ ਮੋਨੋ ਤੇ ਦੋ ਸਬਵੂਫਰ ਇਹਦੇ ਵਿੱਚ 12 ਇੰਚੀ, ਪੰਜ ਸਪੀਕਰ ਨੇ 6 ਇੰਚੀ। ਤੇ ਬੈਕ ਸਾਈਡ ਲਾ ਕੇ ਦਿੱਤੀ ਆ ਆਪਾਂ ਫੋਟੋ, ਕਰੋ ਚੈੱਕ ਕਰੋ। ਬਾਕੀ ਇਹਦੇ ਵਿੱਚ ਬਾਈ ਪਰਸਨਲ ਫੋਟੋ ਲਾਉਣੀ ਆ, ਉਹ ਵੀ ਲੱਗ ਜੂਗੀ। ਤੇ ਇਧਰਲੇ ਸਾਈਡ ਤੇ ਆਪਣਾ ਐਡਰੈਸ ਲਿਖਿਆ ਹੋਇਆ ਹੈਗਾ। ਤੇ ਇੱਕ ਲਾ ਕੇ ਦਿੱਤੀ ਆਪਾਂ ਇੰਡੀਕੇਟਰ ਵਾਲੀ ਫਾਈਬਰ ਛਤਰੀ, ਚਾਰ LED ਲਾਈਟਾਂ, ਸੀਸੇ, ਫੈਨ, A to Z ਆਪਾਂ ਸਾਰੀ ਯੂ ਤੋਂ ਲੈ ਕੇ ਸਾਰੀ ਕਰਕੇ ਦਿੱਤੀ ਆ ਫਿਟਿੰਗ। ਤੇ ਕਰਦੇ ਆ ਬਾਈ ਨਾਲ ਗੱਲਬਾਤ, ਹਨਾ, ਕਿਹੜੇ ਪਿੰਡੋਂ ਆਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਇੰਦਰਜੀਤ ਸਿੰਘ ਆ ਬਾਈ, ਕੁਰਕਣੀ।
ਕੁਰਕਣੀ।
ਹਾਂਜੀ।
ਠੀਕ ਆ ਬਾਈ। ਤੇ ਪਿੰਡ, ਟਰੈਕਟਰ ਕਿੱਥੋਂ ਆਏ?
ਫੱਤੇ ਤੋਂ ਬਾਈ।
ਫੱਤੇ ਤੋਂ, ਠੀਕ ਹੈ। ਤੁਹਾਡੇ ਰਿਸ਼ਤੇਦਾਰ ਹੈ?
ਰਿਸ਼ਤੇਦਾਰ।
ਉਹ ਮੁੰਡਾ ਖੜਿਆ ਬੈਠਾ ਹੈਗਾ।
ਹਾਂ।
ਤੇ ਤੜਕੇ ਮੁੰਡੇ ਨੇ ਸਾਡੇ ਆਉਣ ਤੋਂ ਪਹਿਲਾਂ ਟਰੈਕਟਰ ਬਾਹਰ ਚ ਖੜਿਆ ਸੀਗਾ।
ਹਾਂ ਹਾਂ।
ਤੇ ਬਹੁਤ ਚਾਅ ਹੈ ਨਾ ਮੁੰਡੇ ਨੂੰ?
ਬਹੁਤ ਚਾਅ ਬਾਈ।
ਠੀਕ ਆ ਬਾਈ, ਉਮਰ ਦੇ ਹਿਸਾਬ ਨਾਲ ਹੁੰਦਾ ਹੀ ਆ ਬਾਈ, ਹਨਾ?
ਹੁੰਦੇ ਆ, ਹੁੰਦੇ ਆ ਬਾਈ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ, ਬਹੁਤ ਵਧੀਆ ਫਿਟਿੰਗ ਆ।
ਅੱਛਾ ਬਾਈ।
ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਤੁਹਾਡਾ ਧੰਨਵਾਦ ਬਾਈ। ਤੇ ਬਾਜ ਤੁਸੀਂ ਚਲਾ ਕੇ ਦੇਖਿਆ ਸੈੱਟ, ਹਨਾ? ਤੇ ਲੈ ਗਏ ਸੀ, ਬਾਹਰ ਵੀ ਲੈ ਗਏ ਸੀ?
ਹਾਂ ਹਾਂ ਬਾਈ।
ਤੇ ਕਿਵੇਂ ਲੱਗਿਆ, ਬਾਜ ਤੇ ਬੇਸ ਕਿਵੇਂ ਲੱਗੀ?
ਬਹੁਤ ਵਧੀਆ ਲੱਗਿਆ ਬਾਈ।
ਵਧੀਆ ਲੱਗਿਆ?
ਹਾਂ, ਹੋਰ
ਤੇ ਬਾਜ ਕੋਈ ਫਟਦੀ ਤਾਂ ਨਹੀਂ?
ਨਾ ਨਾ, ਕੋਈ ਫਟਦੀ ਨਹੀਂ।
ਠੀਕ ਆ ਬਾਈ ਜੀ।
ਹਾਂ।
ਲਾ ਕੇ।
ਲੱਗ ਗਿਆ।
ਤੇ ਸਾਰੇ ਵਧੀਆ ਚੱਲਦੇ ਆ?
ਸਾਰੇ ਵਧੀਆ ਚੱਲਦੇ ਆ।
ਠੀਕ ਆ ਬਾਈ ਜੀ।
ਉਹਨਾਂ ਨੇ ਕਿਹਾ ਸੀ ਵੀ ਜਾਣਾ ਤਾਂ ਬਾਈ ਸੀਰੇ ਕੋਲ ਹੀ ਜਾਣਾ।
ਠੀਕ ਆ ਬਾਈ, ਧੰਨਵਾਦ।
ਤਾਂਹੀਓ ਆਏ ਆ।
ਠੀਕ ਆ ਬਾਈ। ਤੇ ਬਾਈ ਆਪਣੇ ਕੋਲੋਂ ਸੈੱਟ ਲਾ ਕੇ ਜਾ ਰਿਹਾ ਹੈਗਾ ਪਿੰਡ ਫੱਤਾ ਮਾਲੋਕਾ। ਫੱਤਾ ਮਾਲੋਕਾ ਉਧਰ ਟਰੈਕਟਰ ਹੈਗਾ ਖੈਬਰ ਛਤਰੀ ਤੇ 12 ਇੰਚੀ ਸੈੱਟ ਲਾ ਕੇ ਜਾ ਰਿਹਾ ਹੈਗਾ। ਤੇ ਜੇ ਤੁਸੀਂ ਵੀ ਸੈੱਟ ਲਵਾਉਣਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ।